ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਪਹੁੰਚੇ ਹੋਏ ਆ ਭਰਾ ਮੇਰੇ ਫਤਿਹਾਬਾਦ, ਤੇ ਬਾਈਆਂ ਨਾਲ ਤੁਹਾਡੀ ਕਰਾਉਣੇ ਗੱਲ, ਨਾਲ ਨੇ ਸ਼ਰਮਾ, ਤੇ ਛੱਤੀ ਤੀਹ ਦਿਖਾਉਣੇ ਤੁਹਾਨੂੰ।
ਹੂੰ ਹੂੰ
ਆ ਜਾਓ ਕਰਾਂ। ਹੋਰ ਸ਼ਰਮਾ ਜੀ, ਕੀ ਹਾਲ ਚਾਲ ਹੈ?
ਵਧੀਆ ਵਧੀਆ, ਹੋ ਠੀਕ ਹੋ ਬਾਈ? ਬਾਈ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਬਾਈ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ। ਅੱਜ ਬਾਈ ਜੀ ਆਪਾਂ ਆਏ ਆ ਫਤਿਹਾਬਾਦ ਤੇ ਅੱਜ ਤੁਹਾਨੂੰ ਦਿਖਾਵਾਂਗੇ ਹੌਲੈਂਡ। ਠੀਕ ਹੈ, ਤੁਹਾਨੂੰ ਪਤਾ ਹੌਲੈਂਡ ਦਾ ਆਪਾਂ ਨੂੰ ਸ਼ੌਂਕ ਆ ਤੇ ਹੌਲੈਂਡ ਦਿਖਾਵਾਂਗੇ, ਭਾਜੀ ਦੇ ਟਰੈਕਟਰ ਦਿਖਾਵਾਂਗੇ। ਨਿਊ ਨਿਊ ਹੌਲੈਂਡ ਏਜੰਸੀ ਕਨੀ ਮਾਰਦੇ ਬਾਈ ਕੈਮਰਾ। ਇੱਥੇ ਤੁਸੀਂ ਆਉਣਾ ਟਰੈਕਟਰ ਮੰਡੀ ਦੇ ਵਿੱਚ ਬਾਈ, ਹੌਲੈਂਡ ਏਜੰਸੀ ਆ, ਉੱਥੇ ਖੜੇ ਆ ਬਾਈ ਹੌਲੈਂਡ ਘੱਟੋ ਘੱਟ ਸੱਤਰ ਅੱਸੀ ਟਰੈਕਟਰ ਤੇ ਉਹ ਤਾਹਾਂ ਮਾਰ
ਉੱਤੇ ਉੱਤੇ ਵਾਲੇ ਵੀ ਦਿਖਾ ਦਿਓ।
ਉੱਪਰ ਵੀ ਖੜੇ ਆ।
ਖੜੇ ਨਾ, ਤੇ ਹੌਲੈਂਡ ਖੜੇ ਆ ਬਾਈ ਸੱਤਰ ਅੱਸੀ।
ਹਾਂ।
ਤੇ ਕਿਸੇ ਨੂੰ ਕੋਈ ਵੀ ਹੌਲੈਂਡ ਚਾਹੀਦਾ ਹੋਵੇ, ਛੋਟਾ ਵੱਡਾ, ਐਡੀਸ਼ਨਲ ਛਪੰਜਾ ਵੀ, ਫੋਰ ਵੀਲ, ਟੂ ਵੀਲ, ਸਾਰੇ ਬਾਈ ਬਾਈ ਜੀ ਕੋਲੇ ਖੜੇ ਨੇ। ਠੀਕ ਹੈ ਗੱਲ, ਆਪਾਂ ਗੱਲ ਕਰਾਉਨੇ ਆ ਤੇ ਵਿੱਚ ਦੀ ਪਹਿਲਾਂ ਮੈਂ ਤੁਹਾਨੂੰ ਬਾਈ ਦਾ ਕਾਰਡ ਮੈਂਸ਼ਨ ਕਰਾ ਦੇਣਾ।
ਮੈਂ ਕਦੋਂ ਮਰਵਾਉਣਗੇ, ਮੈਂ ਕਦੋਂ ਮਰਵਾਉਣਗੇ, ਕਿਸੇ ਦਾ ਫੋਨ ਆ ਜਾਊਗਾ ਤਾਂ ਫਿਰ ਸਾਨੂੰ ਜੋ ਮੇਰੇ ਫੋਨ।
ਤੇ ਆਹ ਕਾਰਡ ਆ ਭਾਜੀ ਦਾ, ਇਹ ਤੇ ਨੰਬਰ ਨੇ, ਤੇ ਨੰਬਰ ਕਰ ਲਿਓ ਨੋਟ। ਠੀਕ ਹੈ ਗੱਲ। ਇਹ ਬਾਈ ਆਪਣਾ ਜਰਨੈਲ ਸਿੰਘ ਢੀਂਡਸਾ ਤੇ ਆਪਣੇ ਮਤਲਬ
ਕਾਮਰੇਡ ਸਾਹਿਬ ਓਮਕਾਰਵੀਰ ਸਿੰਘ।
ਕਾਮਰੇਡ ਸਾਹਿਬ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆਦੀ ਤੇ ਬਾਈ ਸੱਚੀ ਦੱਸਾਂ ਨਾ ਮੈਂ, ਸਾਡੀ ਜਗ੍ਹਾ ਦੱਸ ਦੇਣਾ ਕਿੱਥੇ ਆ, ਸਾਡੀ ਜਗ੍ਹਾ ਤਾਂ ਇੱਥੇ ਆ।
ਓ ਹੋ ਹੋ,
ਠੀਕ ਹੈ ਗੱਲ ਬਾਈ, ਸੱਚੀ ਗੱਲ ਕਰਦਾ ਮੈਂ, ਤੁਹਾਡੇ ਵਾਸਤੇ ਆਇਆ ਸਪੈਸ਼ਲ ਤੁਹਾਡੀ ਮੰਗ ਤੇ। ਤੁਸੀਂ ਕਿਹਾ ਸੀ ਜੀ ਫਤਿਹਾਬਾਦ ਜਾ ਕੇ ਬਾਈ ਸਾਨੂੰ ਟਰੈਕਟਰ ਦਿਖਾ। ਇੱਕ ਸਾਡੇ ਹੋਰ ਆ ਗਏ ਜਨਾਬ, ਸਤਿ ਸ੍ਰੀ ਅਕਾਲ ਜੀ, ਠੀਕ ਹੋ?
ਸ਼ਰਮਾ, ਕੀ ਹਾਲ ਹੈ ਸ਼ਰਮਾ ਜੀ? ਵਧੀਆ। ਸਤਿ
ਇੱਕ ਦਿਨ ਇਹਨੂੰ ਵੀ ਵਾਪਸ ਦਿਖਾਇਆ ਸੀ ਵੀਡੀਓ, ਤੁਰੇ ਜਾਂਦੇ ਨੇ। ਤੇ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸ੍ਰੀ ਅਕਾਲ ਬੋਲੋ ਅੱਗੋਂ।
ਸਤਿ ਸ਼੍ਰੀ ਅਕਾਲ ਬੋਲਤੀ।
ਨਵਾਂ ਸਾਲ ਆ ਜੀ, ਤੜਕੇ ਤੇ ਨਾ ਐਤਵਾਰ ਨੂੰ ਮੰਡੀ ਹੁੰਦੀ ਆ, ਡੱਕਾ ਡੁੱਕਾ ਲਾ ਕੇ ਨਿਕਲਿਆ ਕਰੋ ਘਰੋਂ। ਇਹ ਠੀਕ ਹੈ ਗੱਲ ਆ, ਜਾਂ ਤੁਸੀਂ ਮੈਨੂੰ ਕਹੋ ਤੇ ਫਿਰ ਮੈਂ ਤੁਹਾਨੂੰ ਲਿਫਾਫਾ ਕੱਢਾਂ ਜੇਬ ਚੋਂ, ਸਿੱਧਾ ਲਾਈਵ ਚੱਲਦਾ ਕੰਮ, ਐ ਨਹੀਂ ਹੈਗਾ ਕੋਈ ਲੁਕੋ ਰੱਖਾਂਗੇ।
ਡੱਕਰਾ ਬਜ਼ਾਰਾ ਬਾਅਦ ਚ ਆਇਆ।
ਠੀਕ ਹੈ ਗੱਲ ਬਾਈ। ਲੈ ਭੁੱਲਰ ਦਿਖਾ ਭਾਈ। ਸਭ ਤੋਂ ਪਹਿਲਾਂ ਆ ਗਿਆ ਜੀ ਨਿਊ ਹਾਲੈਂਡ ਦੋ ਹਜ਼ਾਰ ਅਠਾਰਾਂ ਮਾਡਲ ਦੇ ਵਿੱਚ ਆ ਬਾਈ, ਐਡੀਸ਼ਨਲ ਜਮਾ ਨਵਾਂ ਟਰੈਕਟਰ ਆ ਬਾਈ। ਟਾਇਰਾਂ ਦੀ ਗੱਲ ਕਰੀਏ ਬਾਈ ਪਚਾਨਵੇਂ ਪੈਸੇ, ਨਾਲ ਦੀ ਛਤਰੀ ਆ ਬਾਈ ਐਡੀਸ਼ਨਲ ਦੀ ਜਿਹੜੀ ਕੰਪਨੀ ਵੱਲੋਂ ਆਉਂਦੀ ਆ, ਤੇ ਡਬਲ ਡਿਸਟ੍ਰੀਬਿਊਟਰ ਆ, ਟੌਪ ਮਾਡਲ ਟਰੈਕਟਰ ਆ ਵੀਰੇ, ਦੋ ਹਜ਼ਾਰ ਅਠਾਰਾਂ ਮਾਡਲ ਆ, ਛੇ ਲੱਖ ਤੇ ਤੀਹ ਹਜ਼ਾਰ ਡਿਮਾਂਡ ਕਰਦੇ ਆ ਭਾਜੀ। ਕਪੈਸਿਟੀ ਜੈਕ ਜੁੱਕ ਲੱਗਿਆ ਹੋਇਆ ਕੰਪਨੀ ਦਾ ਹੀ, ਸਾਥ ਨਾਲ ਦਾ ਹੀ। ਛੇ ਤੀਹ ਕਿੰਨੇ, ਪੰਜ ਲੱਖ ਕਿੰਨੇ ਦਾ?
ਪੰਜ ਲੱਖ ਥੋੜੀ, ਛੇ ਲੱਖ ਤੋਂ ਉੱਤੇ।
ਨਹੀਂ ਨਹੀਂ, ਇਹਦੇ ਨਾਲ ਤਾਂ ਠੀਕ ਨਾ ਬਣਦੀ ਨਹੀਂ ਭਾਜੀ ਮੇਰੀ, ਤੂੰ ਘੱਟ ਬਾਕੀ ਕਾਮਰੇਡ ਸਾਹਿਬ ਤੋਂ ਘਟਾਉਂਗਾ ਮੈਂ।
ਛੇ
ਚੱਲ ਨਾ ਨਾ ਭਾਜੀ ਕਿੰਨੇ ਦਾ?
ਛੇ ਛੇ ਲੱਖ ਪੂਰੇ।
ਸਹੀ ਸਹੀ ਆ ਬੱਚੇ।
ਨਾ ਕਿੰਨੇ? ਓ ਯਾਰ ਤੂੰ ਇਹਦਾ ਪੱਖ ਨਾ ਲੈ ਯਾਰ। ਕਿੰਨੇ ਦਾ?
ਲੈ ਲੈ ਦੱਸ।
ਕਿੰਨੇ ਦਾ?
ਚਲੋ ਪੰਜ ਹੋਰ ਘੱਟ ਕਰ ਦਿਓ, ਪਚਾਨਵੇਂ ਕਰ ਦਿਓ।
ਪੰਜ ਲੱਖ ਨੱਬੇ ਹਜ਼ਾਰ ਦਾ ਲੈ ਜਾ ਯਾਰ, ਬਸ ਚੁੱਪ ਕਰ ਜਾ ਯਾਰ ਤੂੰ।
ਪਚਾਨਵੇਂ।
ਉਹ ਭਰਾ ਮੇਰੇ ਦੇਖ ਲਿਆ, ਪਿਆਰ ਆ ਆਪਣਾ ਫਤਿਹਾਬਾਦ ਵੀ, ਮਿੱਤਰਤਾ ਇਹਨਾਂ ਨਾਲ ਆ। ਇੱਥੇ ਵਸਦੇ ਸਾਡੇ, ਇੱਥੇ ਇੱਥੋਂ ਪਿਆਰ ਕਰਦੇ ਆ। ਲੈ ਭਾਜੀ ਦੋ ਵਾਲੇ ਦਾ ਉੱਨੀ ਮਾਡਲ, ਸਪੈਸ਼ਲ ਐਡੀਸ਼ਨਲ ਛੱਤੀ ਤੀਹ ਬਾਈ ਪਲੱਸ ਇਹ ਪਚਵੰਜਾ ਐਚ ਪੀ ਆ ਹੁੰਦਾ ਵੀ ਉਹ ਪਹਿਲਾਂ ਵੀ ਤੇ ਇਹ ਵੀ ਕਪੈਸਿਟੀ ਜੈਕ ਚੁੱਕ ਲੱਗਾ ਹੋਇਆ, ਸਾਈਡ ਕਲੱਚ ਆ ਬਾਈ। ਡਰਾਈਵਰ ਦੀ ਛਤਰੀ ਬਾਈ ਕੰਪਨੀ ਦੀ ਨਾਲ ਦੀ ਆ, ਜਿਹੜੀ ਕੰਪਨੀ ਵੱਲੋਂ ਆਉਂਦੀ ਆ।
Top top model,
Top model. ਹਾਂ ਜੀ,
ਟੌਪ ਮਾਡਲ ਆ ਬਾਈ, ਕੱਲਾ ਹਾਰ ਦੀ ਲੋੜ ਆ ਇਹ ਟਰੈਕਟਰ ਦੇ। ਡਬਲ ਡਿਸਟ੍ਰੀਬਿਊਟਰ ਆ ਬਾਈ, ਟੌਪ ਮਾਡਲ ਟਰੈਕਟਰ ਆ ਤੇ ਉੱਨੀ ਮਾਡਲ ਆ।
ਸਾਢੇ ਛੇ
ਇੱਕ ਮੈਂ ਪਹਿਲਾਂ ਕਹਿ ਦੇਣਾ, ਜਿੰਨੇ ਵੀ ਟਰੈਕਟਰ ਦਿਖਾਵਾਂਗੇ ਅੱਜ ਭਾਜੀ ਦੇ ਕੱਲੇ ਕੱਲੇ ਕਾਗਜ਼ ਦੀ ਜ਼ਿੰਮੇਵਾਰੀ ਬਾਈ ਜੀ ਦੀ ਹੋਊਗੀ।
ਫਸਟ ਪਾਰਟੀ ਦੇ ਸਾਰੇ।
ਫਸਟ ਪਾਰਟੀ ਦੇ,
ਸਾਰੇ ਫਸਟ ਪਾਰਟੀ ਆ, ਕੋਈ ਐ ਨਹੀਂ ਤੀਜੇ ਥਾਂ ਚੌਥੇ ਥਾਂ। ਠੀਕ ਆ ਗੱਲ ਬਾਈ। ਐਨਓਸੀ ਦੀ ਵੀ ਬਾਈ ਦੀ ਜ਼ਿੰਮੇਵਾਰੀ, ਐਨਓਸੀ ਦਾ ਖਰਚਾ ਵੀ ਬਾਈ ਜੀ ਦਾ ਤੇ ਟਰੈਕਟਰ ਦੀ ਬਾਈ ਗਰੰਟੀ ਆ।
ਫੁੱਲ ਗਰੰਟੀ। ਆਓ ਜੀ, ਇੱਕ ਮਿੰਟ ਆਇਆ, ਇਹ ਵੀਡੀਓ ਚੱਲ ਲੱਗਦੀ।
ਠੀਕ ਹੈ ਗੱਲ। ਜੇ ਤੋਂ ਰੰਗ ਹੋਇਆ ਹੋਵੇ, ਰੰਗ ਹੋਇਆ ਹੋਵੇ, ਪੇਂਟ ਹੋਇਆ ਹੋਵੇ, ਉਹ ਵੀ ਜ਼ਿੰਮੇਵਾਰੀ ਆ। ਲੋ ਭਾਜੀ, ਛੇ ਪਚੱਤਰ ਲਿਖੀ ਬੈਠੇ ਹੋ, ਪੈਸੇ ਦਾ ਲਿਖੀ ਬੈਠੇ ਹੋ ਬਾਹਲੇ, ਤੇ ਕਰੋ ਇਹਨਾਂ ਨੂੰ ਹਿਸਾਬ ਦੇ ਨਾਲ।
ਬੈਠੋ, ਚਾਹ ਪਾਣੀ ਪੀਓ ਆਏ।
ਠੀਕ ਜੀ।
ਸਾਢੇ ਛੇ ਲੱਖ ਰੁਪਇਆ ਲਾਸਟ।
ਹੂੰ ਨਾ ਨਾ, ਤੁਹਾਡੇ ਨਾਲ ਨਹੀਂ ਬਣਦੀ ਇੱਧਰ ਗੱਲ।
ਸਾਢੇ ਛੇ, ਸਾਢੇ ਸਹੀ ਸਹੀ ਦੱਸਿਆ ਇਹਨਾਂ ਨੇ।
ਤੁਸੀਂ ਇਹਨਾਂ ਦਾ ਪੱਖ ਕਿਉਂ ਲੈਂਦੇ ਹੋ?
ਓਏ ਹੋਏ, ਪੱਖ ਨਹੀਂ ਇਹਨਾਂ
ਪੱਖ ਲੈਣਾ ਭਾਜੀ, ਪੱਖ ਲੈ ਲਓ, ਮੈਨੂੰ ਪਤਾ ਲੱਗ
ਵੈਸੇ ਤਾਂ ਬਿਲਕੁਲ ਸਾਢੇ ਛੇ ਸਹੀ ਹੈ। ਕੋਈ ਮਾਨ ਸਮਾਨ ਚਲੋ ਚਾਬੀ ਨਾ ਹੋ ਜੂ ਦੋ ਚਾਰ ਹਜ਼ਾਰ ਦਾ,
ਮਾਨ ਤੇ ਆਹ ਆਹ ਦੇ ਭਰਾ ਦੇਖੇ ਨੇ ਮਾਨ ਦੱਸੋ ਤੁਸੀਂ।
ਪੰਜ ਹਜ਼ਾਰ ਚਾਬੀ ਨਾਲ ਛੱਡ ਦਾਂਗੇ। ਹੋਰ
ਨਹੀਂ ਯਾਰ ਭਾਜੀ, ਸਹੀ ਦੱਸੋ।
ਨਹੀਂ, ਬਸ ਬਸ ਬਸ, ਲਾਸਟ ਹੈ।
ਚਾਲੀ ਹਜ਼ਾਰ ਦਾ ਲੈ ਜਾਓ। ਠੀਕ ਹੈ ਗੱਲ। ਉਹ ਪਿਆਰ ਆ ਬਾਈ ਵਰਗੇ ਨਾਲ, ਤਾਈਓ ਆਪਾਂ ਇੱਥੇ ਆ ਕੇ ਪੰਗੇ ਲੈਨੇ ਐਡੀ ਦੂਰ ਆ ਕੇ। ਲਓ ਜੀ, ਉਦੋਂ ਬਾਅਦ ਅਠਾਰਾਂ ਮਾਡਲ ਆ ਗਿਆ ਬਾਈ, ਸਾਰਾ ਓਰੀਜਨਲ ਆ ਬਾਈ, ਰੁਪਈਏ ਦਾ ਰੁਪਈਆ ਟਰੈਕਟਰ ਆ। ਟਾਇਰਾਂ ਦੀ ਗੱਲ ਕਰੀਏ ਬਾਈ, ਟਾਇਰ ਬਿਲਕੁਲ ਨਵੇਂ ਆ। ਠੀਕ ਹੈ ਗੱਲ, ਪਚਾਨਵੇਂ ਪੈਸੇ ਟਾਇਰ ਪਏ ਆ ਬਾਈ, ਜਮੇ ਹੀ ਨਵਾਂ ਟਰੈਕਟਰ ਬਾਈ ਯਾਰ। ਠੀਕ ਹੈ ਗੱਲ। ਡਬਲ ਡਿਸਟ੍ਰੀਬਿਊਟਰ ਆ, ਕਪੈਸਿਟੀ ਜੈਕ ਆ, ਸਾਈਡ ਗੇਅਰ ਆ, ਸਾਈਡ ਕਲੱਚ ਆ, ਤਿੰਨ ਸਪੀਡ ਆ, ਟੌਪ ਮਾਡਲ ਜਿਹੜਾ ਹੁਣ ਆਉਂਦਾ।
ਟੌਪ ਟੌਪ ਮਾਡਲ।
ਠੀਕ ਹੈ ਭਾਜੀ, ਛੇ ਲੱਖ ਤੇ ਪਚਵੰਜਾ ਹਜ਼ਾਰ ਲਿਖੀ ਬੈਠੇ ਹੋ, ਕਿੰਨੇ ਦਾ?
ਸਵਾ ਛੇ ਤੱਕ
ਹੂੰ ਰਾਇ ਕਰਨ ਲੱਗ ਗਏ ਤੁਸੀਂ, ਕੈਮਰਾ ਚੱਲ ਰਿਹਾ, ਤੁਸੀਂ ਦੱਸੋ ਕਿੰਨੇ ਦਾ
ਦਸ ਦਸ ਕਰਾ।
ਮੰਨਦੇ ਤੇ ਇਹੀ ਆ ਵੀ ਸਵਾ ਛੇ ਦਾ ਵੇਚੂ, ਮੌਕੇ ਤੇ ਕਰ ਦਾਂਗੇ ਮਾਨ ਸਮਾਨ।
ਹੈ ਜੀ?
ਸਵਾ ਛੇ ਦਾ ਇਰਾਦਾ, ਮੌਕੇ ਤੇ ਕਰ ਦਾਂਗੇ ਘੱਟ ਵੱਧ।
ਨਹੀਂ, ਹੁਣ ਮੌਕਾ ਇਦੋਂ ਮੌਕਾ ਕਿੱਥੋਂ ਆਊਗਾ ਦੱਸੋ?
ਚਲੋ ਛੇ ਲੱਖ ਤੇ ਇੱਕੀ ਹਜ਼ਾਰ ਦੇ ਦਾਂਗੇ।
ਇਹ ਕੀ ਵਾਲਾ ਕੀ ਹਿਸਾਬ ਹੋਇਆ ਜੀ? ਕੀ ਨਹੀਂ, ਜੈ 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 ਜਾਇਜ਼ ਗੱਲ ਦੱਸੋ ਜੀ।
ਵੀਹ ਵੀਹ ਫਿਰ ਤੂੰ ਕਹਿੰਦਾ ਮਾੜਾ ਹੁੰਦਾ।
ਕਾਮਰੇਡ ਸਾਹਿਬ, ਇਦਾਂ ਨਾ ਕਰਿਆ ਕਰੋ ਤੁਸੀਂ, ਕੋਈ ਸ਼ਰਮਾ ਹੀ ਇੰਨੇ ਦਾ ਬਸ। ਤੁਸੀਂ ਸਿੱਧਾ ਮੈਂ
ਛੇ ਛੇ
ਇੱਕੋ ਇੱਕੋ ਪੰਦਰਾਂ ਦਾ,
ਕਹਿੰਦਾ ਮੈਂ ਕਹਿੰਦਾ ਮੈਂ ਕਹਿ ਦੇਣਾ ਯਾਰ
ਛੇ ਲੱਖ ਪੰਦਰਾਂ ਹਜ਼ਾਰ।
ਛੇ ਲੱਖ ਪੰਦਰਾਂ ਹਜ਼ਾਰ ਤੱਕ।
ਬਾਈ ਕੁਛ ਕਹੀ ਜਾਣੇ ਇਹ। ਠੀਕ ਹੈ ਗੱਲ, ਦੋਨੇ ਰਲ ਗਏ ਆ, ਮੈਂ ਰਹਿ ਗਿਆ ਇਕੱਲਾ। ਪੂਰੇ ਛੇ ਲੱਖ ਦਾ ਟਰੈਕਟਰ ਲੈ ਜਾਓ, ਨਾ ਦਿੱਤਾ ਸ਼ਰਮਾ ਬੈਠਾ ਬਸ। ਹੁਣ ਮੈਨੂੰ ਐ ਕਰਨਾ ਪਊ ਇਹਨਾਂ ਨਾਲ ਕਾਮਰੇਡ ਨਾਲ ਤੇ ਕਹਿੰਦੇ। ਲਓ ਜੀ ਬਾਈ, ਉਸ ਤੋਂ ਬਾਅਦ ਆ ਗਿਆ ਦੋ ਹਜ਼ਾਰ ਇੱਕੀ ਮਾਡਲ ਆ, ਛਪੰਜਾ ਵੀਹ, ਟਾਇਰ ਬਿਲਕੁਲ ਨਵੇਂ ਆ। ਭੁੱਲ ਰਹੇ ਤੇ ਮਾਰੀ ਮਾੜਾ ਜਾ ਦੇਖ, ਗੁੱਡੀਆਂ ਤੇ ਵੀ ਹਜੇ ਐਮ ਆਰ ਐਫ ਪਿਆ ਬਾਈ। ਤੇ ਇੱਕੀ ਮਾਡਲ ਆ, ਨੌ ਲੱਖ ਤੇ ਦਸ ਹਜ਼ਾਰ ਭਾਜੀ ਡਿਮਾਂਡ ਆ। ਟੌਪ ਮਾਡਲ ਟਰੈਕਟਰ ਆ, ਨਾਲ ਦੀ ਛਤਰੀ ਆ ਕੰਪਨੀ ਵਾਲੀ, ਕੋਈ ਚੇਂਜ ਨਹੀਂ ਹੋਈ, ਕੰਪੈਸਿਟੀ ਜੈਕ ਆ, ਠੀਕ ਹੈ, ਡਿਸਟ੍ਰੀਬਿਊਟਰ ਵੀ ਆ, ਸਾਰਾ ਕੁਝ ਹੀ ਆ ਬਾਈ ਇਹ ਤਾਂ ਲਗਭਗ। ਅੱਛਾ, ਇਹ ਵੀ ਜ਼ਿੰਮੇਵਾਰੀ ਆ ਟਰੈਕਟਰ ਦੇ ਕਲਮ ਲੱਗੀ ਹੋਈ, ਆਉਣ ਜਾਣ ਦਾ ਕਿਰਾਇਆ ਬਾਈ ਤੁਹਾਨੂੰ ਅਸੀਂ ਦੇਵਾਂਗੇ। ਨੌ ਲੱਖ ਦਸ ਹਜ਼ਾਰ ਡਿਮਾਂਡ ਭਾਜੀ, ਕਿੰਨੇ ਦਾ?
ਅੱਠ ਲੱਖ ਅੱਸੀ ਹਜ਼ਾਰ ਦਾ ਲਾ।
ਨਾ ਜ਼ਿਆਦੇ ਆ।
ਕੀ ਮਾਨ ਟਰੈਕਟਰ ਯਾਰ ਛੱਪਨ ਜੀ।
ਜਰਨੈਲ ਕਿੰਨੇ ਦਾ?
ਮੈਂ ਕੀ ਦੱਸਾਂ ਯਾਰ ਤੈਨੂੰ, ਰੇਟ ਤੇ ਦੱਸਿਆ ਹੀ ਦੱਸੀ ਖੜੇ ਕੀ ਨਵਾਂ।
ਨਹੀਂ ਲੈ ਲੈ ਲੈ, ਹੁਣ ਤੁਹਾਡੇ ਦਾ ਪੁੱਛਣ ਦਾ ਫਾਇਦਾ ਹੀ ਕੋਈ ਨਹੀਂ ਹੈਗਾ ਹੁਣ। ਕਿੰਨੇ ਦਾ ਭਾਜੀ?
ਅੱਸੀ ਦਾ।
ਅੱਸੀ ਤਾਂ ਜ਼ਿਆਦਾ।
ਇਹ ਤੂੰ ਆਪੇ ਦੱਸ ਦੇ ਹੁਣ ਜੋ ਜਾਇਜ਼ ਕਰਨਾ।
ਸਾਢੇ ਅੱਠ ਲੱਖ।
ਨਹੀਂ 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 ਨਹੀਂ, ਸਾਡੇ ਅੱਠ ਲੱਖ ਪਝੱਤਰ ਹਜ਼ਾਰ ਦਾ।
ਸਾਢੇ ਅੱਠ ਲੱਖ ਪਚੱਤਰ ਹਜ਼ਾਰ ਦਾ।
ਸੱਠ ਹਜ਼ਾਰ ਦਾ ਲੈ ਜਾਓ, ਟੈਨਸ਼ਨ ਨਾ ਲਓ। ਨਾਲ ਆ ਤੁਹਾਡੇ ਮੈਂ, ਆਪਾਂ ਇਹਨਾਂ ਦੇ ਨਾਲ ਨਹੀਂ ਵੀਡੀਓ ਬਣਾਉਂਦਾ ਤਾਂ ਮੈਂ ਉਹਦੇ ਸਕੇ ਪਿਓ ਨਾਲ ਨਹੀਂ ਹੁੰਦਾ, ਜੋ ਕਿਸੇ ਦੀ ਮਿੰਤੀ ਕਰਦਾ ਹੁੰਦਾ ਮੈਂ ਪਟਵਾਰੀ ਕੋਲ ਰਿਹਾ ਤੇ ਸੌਦਾ ਕਰਦਾ ਮੈਂ ਤਾਂ ਉਹਦੇ ਸਕੇ ਪਿਓ ਦਾ ਨਹੀਂ। ਤੁਸੀਂ ਤਾਂ ਪੰਜਾਬ ਹਰਿਆਣੇ ਦਾ ਫਰਕ ਪਿਆ ਪਿਆ ਆਪਣਾ ਤਾਂ। ਲਓ ਭਾਜੀ, ਉਸ ਤੋਂ ਬਾਅਦ ਫੇਰ ਛਪੰਜਾ ਵੀ ਆ ਗਿਆ, ਦੋ ਹਜ਼ਾਰ ਇੱਕੀ ਮਾਡਲ ਹੀ ਇਹ ਆ ਬਾਈ, ਟੌਪ ਮਾਡਲ ਆ, ਸਾਰਾ ਓਰੀਜਨਲ ਕੋਕਾ ਪੀ ਟਰੈਕਟਰ ਆ ਬਾਈ।
ਇਹ ਵੀ ਇੱਕੀ ਮਾਡਲ।
ਛਤਰੀ ਛੁਤਰੀ ਨਾਲ ਦੀ ਆ, ਇਹਦੀ ਵੀ ਚੇਂਜ ਨਹੀਂ ਹੈਗੀ ਬਾਈ। ਡਿਸਟ੍ਰੀਬਿਊਟਰ, ਸਾਈਡ ਕਲੱਚ।
ਸੀਟ ਤੇ ਪੋਲੀਥੀਨ ਨਹੀਂ ਉਤਰੇ ਦੇ, ਸੀਟ ਤੇ ਪੋਲੀਥੀਨ।
ਆਹ ਸੀਟ ਤੇ ਮਾਰੀ ਯਾਰ, ਸੀਟ ਤੇ ਸੀਟ ਤੇ ਮਾਰੀ, ਸੀਟ ਤੋਂ ਵੀ ਹਜੇ ਕਾਗਜ਼ ਨਹੀਂ ਰਹੇ ਬਾਈ।
ਸੀਟ ਤੇ
ਇੱਕੀ ਮਾਡਲ ਦੇ ਵਿੱਚ ਨੌ ਲੱਖ ਦਸ ਹਜ਼ਾਰ ਰੁਪਏ ਲਿਖਿਆ ਜੀ। ਕਾਮਰੇਡ ਸਾਹਿਬ ਕਿੰਨੇ ਦਾ
ਨਾਲ ਨਾਲ ਦੇ ਟਾਇਰ ਨੇ ਤੇ ਸਭ ਕੁਝ ਨਾਲ ਦਾ ਆ,
ਅੱਠ ਲੱਖ ਪਚਾਸੀ ਹਜ਼ਾਰ ਦਾ,
ਯਾਰ? ਨੱਬੇ ਪਚਾਨਵੇਂ ਪੈਸੇ, ਨੱਬੇ ਪੈਸੇ ਟਾਇਰ ਨਾਲ ਦੇ ਆ ਵੀਰੇ।
ਨਾਲ ਦੇ ਟਾਇਰ ਨੇ।
ਅੱਠ ਲੱਖ ਪਚਾਸੀ ਹਜ਼ਾਰ ਦਾ।
ਨਾ ਨਾ ਨਾ, ਉੱਥੇ ਹੀ ਆ ਗਏ ਤੁਸੀਂ ਤਾਂ ਗੱਲ ਕਰਨ ਲੱਗੇ। ਸਹੀ ਦੱਸੋ ਕਿੰਨੇ ਦਾ ਭਾਜੀ, ਕਿੰਨੇ ਦਾ?
ਇਹ ਉਸ ਤੋਂ ਸੋਹਣਾ।
ਸੋਨਾ ਤਾਂ ਹੈਗਾ, ਪੈਸੇ ਪੱਚੀ ਮਾਡਲ ਦੇਵਾਂਗੇ, ਪੈਸੇ ਪੱਚੀ ਮਾਡਲ ਦੇ ਦੇਵਾਂਗੇ। ਬੋਲੋ। ਇਹ ਤਾਂ ਸੋਚੀ ਪੈ ਗਈ ਯਾਰ, ਸੱਠ
ਪਚੱਤਰ ਦਾ।
ਪਚੱਤਰ ਦਾ ਕਰਦੇ,
ਸੱਠ ਹਜ਼ਾਰ ਦਾ ਲੈ ਜਾਓ ਬਸ, ਇਹ ਤਾਂ ਸੋਚੀ ਪੈ ਗਈ।
ਨਾਲ ਦੇ ਟਾਇਰ ਨੇ ਦੇਖ ਲਓ।
ਇੱਧਰ ਮਾਰੋ ਤੂੰ ਐ ਤੇ ਯਾਰ ਦੀ ਕੋਲੇ ਖੜੇ ਤੇ ਭੁੱਖ ਭੁੱਖ ਲੈਂਦੀ ਆ।
ਆਹਾ, ਪੈਂਹਠ ਦਸ,
ਇਹਦਾ ਦੇਖ ਕੇ ਕ- ਇਹਦਾ ਨੈ ਨਕਸ਼ਾ ਜਾ ਫੋਰ ਵੀਲ ਦੇ ਵਿੱਚ ਆ ਬਾਈ, ਪੈਂਹਠ ਦਸ, ਬਿਲਕੁਲ ਨਵਾਂ ਟਰੈਕਟਰ ਬਾਈ।
ਉੱਨੀ ਮਾਡਲ, ਦੋ ਹਜ਼ਾਰ ਉੱਨੀ ਮਾਡਲ, ਉੱਨੀ ਮਾਡਲ,
ਠੀਕ ਹੈ, ਉੱਨੀ ਮਾਡਲ ਹੈ, ਉੱਨੀ ਮਾਡਲ ਹੈ, ਜਮਾ ਨਵਾਂ ਟਰੈਕਟਰ ਆ ਭਾਜੀ। ਪਿਛਲੇ ਟਾਇਰ ਬਾਈ ਹੈਗੇ ਪਚਾਸੀ ਤੋਂ ਨੱਬੇ ਪੈਸੇ, ਮੂਹਰਲੇ ਹੈਗੇ ਬਾਈ ਸੱਤਰ ਪਚੱਤਰ ਪੈਸੇ। ਠੀਕ ਹੈ ਗੱਲ। ਜੇ ਟਰੈਕਟਰ ਦਾ ਕੱਲਾ ਹਾਰ ਪਾਉਣ ਦੀ ਘਾਟ ਆ ਬਾਈ, ਹਾਰ ਪਾ ਕੇ ਲੈ ਜਾਓ, ਉਹ ਵੀ ਪਾ ਕੇ ਦੇਣਗੇ। ਨੌ ਲੱਖ ਤੇ ਪੰਦਰਾਂ ਹਜ਼ਾਰ ਡਿਮਾਂਡ ਆ ਭਾਜੀ, ਕਿੰਨੇ ਦਾ?
ਇਹ ਅੱਠ ਪਚਾਸੀ ਦਾ।
ਪਚਾਸੀ ਦਾ, ਅੱਠ ਪਚਾਸੀ ਦਾ, ਬਿਲਕੁਲ ਸਹੀ ਹੈ।
ਹੂੰ ਨਾ ਯਾਰ ਬਾਈ
ਇਹਦੇ ਤੇ ਨਹੀਂ ਘਟਾਉਣੇ।
ਇਹ ਵੀ ਲੈ ਸੱਤਰ ਲੱਗੇ ਹੋਏ ਇਹਨਾਂ ਦੇ,
ਯਾਰ, ਇਹ ਕੀ ਗੱਲ ਹੋਈ ਯਾਰ? ਚਲੋ ਸੱਤਰ ਹਜ਼ਾਰ ਦੇ ਲੈ ਜਾਓ ਬਸ।
ਨਹੀਂ, ਸੱਤਰ ਹਜ਼ਾਰ ਦਾ,
ਲੱਗੇ ਹੋਏ ਆ ਸੱਤਰ।
ਯਾਰ ਅੰਕਲ ਐਂ ਕਿਉਂ ਕਰਦੇ ਹੁੰਦੇ ਯਾਰ? ਅੰਕਲ ਮੈਂ ਪਤਾ ਕਿੰਨੀ ਦੂਰੋਂ ਆਇਆ ਯਾਰ।
ਪਚਾਸੀ ਅੱਸੀ ਦਾ ਦੇ ਦਾਂਗੇ ਫਿਰ, ਅੱਸੀ ਦਾ ਦੇ ਦਾਂਗੇ।
ਪਚੱਤਰ ਹਜ਼ਾਰ ਦਾ ਲੈ ਜਾਓ ਭਾਜੀ, ਕੁਛ ਕਹੀ ਯਾਰ। ਤੇ ਬਾਈ ਕੰਟੈਕਟ ਕਰਕੇ ਆ ਜਾਓ, ਜਿਹੜਾ ਵੀ ਟਰੈਕਟਰ ਲਓ ਮੇਰਾ ਨਾਮ ਲੈ ਦਿਓ, ਚਾਬੀ ਦੇ ਨਾਲ ਹਜ਼ਾਰ ਰੁਪਇਆ ਫੜੀ ਜਾਇਓ। ਠੀਕ ਹੈ ਗੱਲ ਬਾਈ? ਤੇ ਪੇਜ ਨੂੰ ਕਰ ਲਓ ਫੋਲੋ, Bhullar Talwandi Sabo ala, ਤੇ ਵੀਡੀਓ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰਿਓ ਜੀ ਤੁਹਾਨੂੰ ਕਿੱਦਾਂ ਲੱਗੀ। ਤੇ ਫੇਰ ਆਪਾਂ ਨਾ ਬਾਈ ਤੁਹਾਡੇ ਵਾਸਤੇ ਹਰ ਐਤਵਾਰ ਫਤਿਹਾਬਾਦ ਆ ਕੇ ਆਪਾਂ ਬਹਿਬਤਾ ਬਹਿਬਤਾ ਕਰਿਆ ਕਰਾਂਗੇ ਕਿ ਜਾਇਜ਼ ਵਧੀਆ ਵਧੀਆ ਟਰੈਕਟਰ ਦਿਖਾਵਾਂਗੇ ਜਾਇਜ਼ ਜਿਹੇ ਰੇਟਾਂ ਦੇ। ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ ਬਾਈ। ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਜਰਨੈਲ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ। ਇਹ ਆ ਸਾਡੇ ਯਾਰ ਸੰਧੂ ਸਾਹਿਬ। ਸਤਿ ਸ਼੍ਰੀ ਅਕਾਲ ਬਾਈ।